ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪੰਜਾਹ ਪਚਵੰਜਾ ਜੌਂਡੀਅਰ, ਜਿਹੜਾ ਕਿ ਫੁੱਲ ਮੋਡੀਫਾਈ ਕਰਨਾ। ਆਪਾਂ ਅੱਜ ਇਹਦੀ ਕਟਾਈ ਵਾਲੀ ਸੀਲ ਚੇਂਜ ਕਰਨ ਜਾ ਰਹੇ ਹਾਂ, ਜੋ ਕਿ ਤੇਲ ਕੱਢਦੀ ਸੀ। ਸਾਰੀ ਸੀਲ ਚੇਂਜ ਕਰਦੇ ਹਾਂ, ਦਿਖਾਉਣੇ ਤੁਹਾਨੂੰ ਵੀਡੀਓ 'ਚ। ਸੀਲ ਆਪਾਂ ਏਜੰਸੀ 'ਚੋਂ ਕੱਟ ਲਿਆਂਦੇ ਰੇ ਨਾਲ ਸੀਲ, ਕਿਉਂਕਿ ਬਾਹਰੋਂ ਦੇਸੀ ਦਾ ਕੰਮ ਨਹੀਂ ਕਰਦੀ ਉਹਨਾਂ, ਇਸ ਲਈ ਆਪਾਂ ਏਜੰਸੀ 'ਚੋਂ ਲੈ ਕੇ ਆਂਦੀ ਰੇ ਨਾਲ। ਸਮਾਨ ਸਾਰਾ ਰੇ ਨਾਲ ਹੀ ਪਾਈਦਾ ਆਪਾਂ। ਦਿਖਾਉਣੇ ਅੱਗੇ ਸਾਰੀਆਂ ਵੀਡੀਓ 'ਚ ਕਿਵੇਂ ਕਿਵੇਂ ਤਿਆਰ ਕਰਦੇ ਆਪਾਂ ਜੌਂਡੀਅਰ। ਹਿੱਸਾ ਲਾ ਰੱਖਿਆ ਆਪਾਂ ਇਹਦਾ ਅਤੇ ਉਹਦੇ ਬੁਸ਼ ਬਾਸ਼ ਜੋ ਵੀ ਚੀਜ਼ ਪਈ, ਸਾਰਾ ਕੁਝ ਨਵਾਂ ਸਮਾਨ ਲਿਆ ਕੇ ਪਾ ਰਿਹਾ ਉਹ 'ਚੋਂ। ਟਰਬੋ ਚੇਂਜ ਕਰਨੀ ਆਪਾਂ ਇੱਕ ਇਹਦੀ, ਇੱਕ ਆਪਾਂ ਦੀ ਕੇਮ ਬਦਲਣੀ ਆ, ਡੀਜ਼ਲ ਪੰਪ ਵੀ ਮੋਡੀਫਾਈ ਕਰਾਉਣਾ ਗਾ। ਤੁਹਾਨੂੰ ਅੱਗੇ ਵੀਡੀਓ ਦਿਖਾਵਾਂਗੇ ਸਾਰਾ ਕੁਛ। ਠੰਡ ਕਾਰਨ ਸੀਲ ਥੋੜ੍ਹੀ ਕਰੜੀ ਬਹੁਤ ਹਾਰਡ ਹੋਈ ਪਈ ਆ। ਬਣੇ ਰਹੋ ਵੀਡੀਓ 'ਚ, ਤੁਹਾਨੂੰ ਦਿਖਾਉਣੇ ਅੱਗੇ ਸਾਰਾ ਕੁਛ। ਅਤੇ ਤੇਰ੍ਹਾਂ ਮਾਡਲ ਦੀ ਨਾਲ ਦੀ ਸੀਲ ਸੀ, ਅੱਗੇ ਦਸ ਗਿਆਰਾਂ ਸਾਲ ਚੱਲ ਗਈ, ਬਹੁਤ ਸਾਲ ਚੱਲ ਗਈ ਬਾਈ। ਹੁਣ ਦੁਬਾਰੇ ਸਿਮਦਾ ਆਇਆ ਸੀ ਤੇਲ, ਇਸ ਕਰਕੇ ਇਹਨੂੰ ਖੋਲ੍ਹਿਆ, ਹਿੱਸਾ ਖੋਲ੍ਹਿਆ ਸੀ, ਨਾਲ ਹੀ ਖੋਲ੍ਹ ਕੇ ਸੀਲ ਵੀ ਪਾ ਦਿਆਂਗੇ। ਆ ਬਾਹਰਲੀ ਸੀਲ ਆ ਗਈ ਰੇਤੇ ਵਾਲੀ। ਜਦੋਂ ਵੀ ਕਿਸੇ ਮਿਸਤਰੀ ਦੇ ਸੀਲ ਪਾਉਣੀ ਉਹ ਤਾਂ ਪੂਰੀ ਫੁੱਲ ਕਿੱਟ ਹੀ ਪਾਵੇ ਵਿੱਚ। ਮਿਸਤਰੀ ਕੀ ਕਰਦੇ ਨੇ ਵੀ ਇਕੱਲੀ ਤੇਲ ਵਾਲੀ ਸੀਲ ਪਾ ਦਿੰਦੇ ਵਿਚਲੀ, ਬਾਹਰੋਂ ਸਾਰੀ ਕਿੱਟ ਨਹੀਂ ਚੇਂਜ ਕਰਦੇ। ਇਹ ਵੀ ਸਾਰਾ ਕੁਛ ਆਪਾਂ ਆਪ ਹੀ ਕਰਾਂਗੇ ਆਪਣੇ ਹੱਥੀਂ, ਮਿਸਤਰੀ ਕੋਲੇ ਨਹੀਂ ਲਗੇ, ਆਪਾਂ ਸਾਰਾ ਕੁਛ ਆਪ ਹੀ ਕੰਮ ਕਰਾਂਗੇ ਆਪਾਂ ਆਪ। ਟਰੈਕਟਰ ਦਾ ਫੁੱਲ ਮੋਡੀਫਾਈ ਕਰਨਾ, ਜੌਂਡੀਅਰ ਨੂੰ ਬਣਾਉਣਾ ਪਝੱਤਰ ਐਚ ਪੀ। ਸੀਲ ਫਿੱਟ ਕਰਤੀ ਆਪਾਂ। ਅੱਗੇ ਤੁਹਾਨੂੰ ਦਿਖਾਉਣਾ ਪਿਸਟਨ ਵਿੱਚ ਪਾ ਕੇ ਇਹਦੇ। ਪੂਰੀ ਓਕੇ ਦੀ ਰਿਪੋਰਟ ਆ ਜਮਾ। ਨਟ ਕੱਸਤਾ, ਨਟ ਤੋਂ ਬਾਅਦ ਹੁਣ ਲੱਗੇ ਇਹਨੂੰ ਵਿੱਚ ਫਿੱਟ ਕਰਨ। ਜਿਵੇਂ ਓਕੇ ਆ ਪੰਪ ਪੰਪ ਆਪਣਾ। ਬਣੇ ਰਹੋ ਅਗਲੀ ਵੀਡੀਓ ਰਾਹੀਂ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ।